ਹਾਂਜੀ, ਕੀ ਹਾਲ ਚਾਲ ਆ ਦੋਸਤੋ? ਸੋ ਅੱਜ ਗੱਲ ਕਰਨੀ ਆ ਆਪਾਂ ਸਟੈਮਿਨਾ। ਕਈ ਵੀਰ ਆਉਂਦੇ ਆ ਜਿਹੜੇ ਪੁੱਛਦੇ ਆ ਵੀ ਸਟੈਮਿਨਾ ਨਹੀਂ ਇਨਕਰੀਜ਼ ਹੋ ਰਿਹਾ, ਵੀ ਸਟੈਮਿਨਾ ਬਹੁਤ ਜ਼ਿਆਦਾ ਟੁੱਟਦਾ, ਸਾਹ ਬਹੁਤ ਜ਼ਿਆਦਾ ਚੜਦਾ ਆ, ਤੇ ਉਹਦੇ ਵਾਸਤੇ ਆਪਾਂ ਕਿਹੜਾ ਸਪਲੀਮੈਂਟ ਲੈਣਾ ਜਾਂ ਨੈਚੁਰਲ ਡਾਈਟ। ਤੇ ਕਾਫੀ ਮੇਰੇ ਵੀਰ ਕਹਿ ਰਹੇ ਨੇ ਵੀ ਸਪਲੀਮੈਂਟ ਨਹੀਂ ਲੈਣਾ, ਸਿਰਫ ਨੈਚੁਰਲ ਡਾਈਟ ਦੱਸ ਦੇ ਜਾਂ ਐਕਸਰਸਾਈਜ਼ ਜਾਂ ਵਰਕਆਊਟ ਉਹਨਾਂ ਦੱਸ ਦੇ ਕਿਹੜਾ ਆ ਵੀ ਜਿਹਨਾਂ ਸਟੈਮਿਨਾ ਸਾਡਾ ਬੂਸਟ ਹੋਵੇ। ਤੇ ਜਿਹੜੇ ਮੇਰੇ ਵੀਰ ਸਪਲੀਮੈਂਟ ਚਾਹੁੰਦੇ ਆ ਯੂਜ਼ ਕਰਨਾ, ਤੇ ਉਹਨਾਂ ਲਈ ਆਪਾਂ ਜਿਹੜੀ ਰੈਕਮੈਂਡ ਕਰਦੇ ਆ ਕ੍ਰੀਏਟਿਨ, ਕੋਈ ਵੀ ਵਧੀਆ ਬ੍ਰਾਂਡ ਦੀ, ਚਾਹੇ ਲਿਬਰਾਡਾ ਆ, G N C ਆ ਜਾਂ ਮਸਲ ਟੈਕ ਆ ਤੇ ਜਾਂ ਹੈਗਾ ਇਨਹੇਸ, ਇਹ ਮਤਲਬ ਬਹੁਤ ਹੀ ਟੌਪ ਦੇ ਬ੍ਰਾਂਡ ਆ। ਜੇ ਤੁਸੀਂ ਸਪਲੀਮੈਂਟ ਯੂਜ਼ ਕਰਦੇ ਆ, ਇਹ ਇਹ ਤੋਂ ਸਿਵਾਏ ਹੋਰ ਕੋਈ ਸਪਲੀਮੈਂਟ ਨਹੀਂ ਹੈਗਾ ਜਿਹਦੇ ਨਾਲ ਤੁਹਾਡਾ ਸਟੈਮਿਨਾ ਬੂਸਟ ਹੁੰਦਾ ਤੇ ਤੁਹਾਡਾ ਜਿਹੜਾ ਪਾਵਰ ਵੀ ਹੈ ਨਾ ਵਧੀਆ ਇਹਦੇ ਨਾਲ ਹੋ ਜਾਂਦੀ ਆ। ਤੇ ਤੁਸੀਂ ਜੇ ਸਪਲੀਮੈਂਟ ਯੂਜ਼ ਕਰਨਾ ਚਾਹੁੰਦੇ ਹੋ ਤੇ ਕ੍ਰੀਏਟਿਨ ਜ਼ਰੂਰ ਜ਼ਰੂਰ ਸਪਲੀਮੈਂਟ ਦੇ ਸਟਾਕ ਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਤੇ ਜੇ ਦੂਜੇ ਪਾਸੇ ਤੁਸੀਂ ਸਪਲੀਮੈਂਟ ਤੋਂ ਬਿਨਾਂ ਆਪਣਾ ਸਟੈਮਿਨਾ ਬੂਸਟ ਕਰਨਾ ਚਾਹੁੰਦੇ ਹੋ ਤੇ ਤੁਸੀਂ ਡਾਈਟ ਦੇ ਵਿੱਚ ਲੈਣੇ ਆ ਜੀ ਡਰਾਈ ਫਰੂਟ, ਉਹ ਤੁਸੀਂ ਸਵੇਰੇ ਵਰਕਆਊਟ ਤੋਂ ਪਹਿਲਾਂ ਤੇ ਤੁਸੀਂ ਲੈ ਸਕਦੇ ਆ, ਜਾਂ ਚਨੇ ਜਿਹੜੇ ਕਾਲੇ ਹੁੰਦੇ ਉਹ ਭੇਂ ਕੇ ਸਵੇਰ ਨੂੰ ਵੀ ਥੋੜੇ ਜਿਹਾ, ਤੇ ਜਾਂ ਤੁਸੀਂ ਮੱਕੀ ਦੇ ਦਾਣੇ ਭੁੱਜੇ ਉਹ ਲੈ ਸਕਦੇ ਆ। ਵਰਕਆਊਟ ਤੋਂ ਪਹਿਲਾਂ ਤੁਸੀਂ ਥੋੜੇ ਯੂਜ਼ ਕਰਨੇ ਆ ਤੇ ਉਹਦੇ ਨਾਲ ਤੁਹਾਨੂੰ ਜਿਹੜਾ ਸਟੈਮਿਨਾ ਮਤਲਬ ਦੋ ਤਿੰਨ ਹਫ਼ਤੇ ਦੇ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ। ਤੇ ਬਾਕੀ ਤੁਸੀਂ ਮੇਰੀਆਂ ਵੀਡੀਓ ਦੇਖਣ ਲਈ ਮੇਰੇ YouTube channel Rambo Fitness Freak ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਵੀ ਕਰ ਦਿਆ ਕਰੋ, ਤੇ ਇੰਸਟਾ ਰੈਂਬੋ ਬਾਉਂਸਰ ਦੀ ਆਈਡੀ ਨੂੰ ਵੀ ਸ਼ੇਅਰ ਕਰੋ ਤੇ ਫੋਲੋ ਜ਼ਰੂਰ ਕਰਿਓ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ। Thank you.